ਪਿਛਲੀ ਵਾਰੀ ਸੀਗੇ ਇੱਥੇ ਆਪਣੇ ਘਰੇ ਪ੍ਰੋਗਰਾਮ ਸੀ, ਸਿਆਲ ਸੀਗੇ, ਮੱਝ ਕੱਟਾ ਸਾਂਭਿਆ ਨਹੀਂ ਗਿਆ ਸਾਥੋਂ।
ਅੱਛਾ।
ਵੀ ਆਪਾਂ ਤੈਨੂੰ ਪਤਾ ਹੀ ਆ ਕੰਮ 'ਚ ਨਾ ਨਹੀਂ ਹੁੰਦਾ ਕਿ ਮਰ ਗਿਆ ਨੇ, ਕੋਈ ਬਾਹਲਾ ਨਹੀਂ, ਐਵੇਂ ਇੱਕ ਅੱਧਾ ਡੰਗ ਤਾਂ ਪਸ਼ੂ ਕਰਦਾ ਹੀ ਕਰਦਾ ਵਾ, ਕੋਈ ਬਾਹਲਾ ਨਹੀਂ ਇਹ ਤੋਂ ਬਿਨਾਂ ਐਵੇਂ ਆਪਾਂ ਕਹਿ ਦਈਏ ਦਾਣਾ ਪਾ ਕੇ ਵਧੀਆ ਲੱਗੀ ਚੋਣ। ਹੁਣ ਇਹਦੇ ਬਾਈ ਮੰਨੀ ਉਹਦਾ ਸੀਮਨ ਲੱਗਾ ABC ਵੀਰਾਂ ਵਾਲੀ ਦਾ।
ਅਭਿਮਨ। ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਇੱਕ ਆਮ ਘਰੇਲੂ ਜ਼ਿਮੀਂਦਾਰ ਪਰਿਵਾਰ ਦੇ ਘਰੋਂ ਜਿਹੜਾ ਇਹ ਤੁਹਾਨੂੰ ਨਗੀਨਾ ਦਿਖਾ ਰਹੇ ਆ, ਮੱਝ ਦਿਖਾ ਰਹੇ ਆ ਇੱਕ, ਤੇ ਘਰੇਲੂ ਪਰਿਵਾਰ ਕੋਲੇ ਆ ਇਹ। ਸਾਰੀ ਡਿਟੇਲ ਆਪਾਂ ਪੁੱਛਾਂਗੇ। ਬਾਕੀ ਵੱਡੀ ਗੱਲ ਆ ਕਿ ਇਸ ਜਿਹੜੀ ਮੱਝ ਦਾ ਮੁੱਲ ਆ ਬਾਈ ਹੁਣੀ ਵੀਡੀਓ ਦੇ ਵਿੱਚ ਹੀ ਕਰਨਗੇ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਆਪਣੇ ਯਾਰਾਂ ਮਿੱਤਰਾਂ ਨੂੰ ਜਿਹਨੂੰ ਕੋਈ ਮੱਝ ਦੀ ਲੋੜ ਹੈਗੀ ਆ ਉਹਦੀ ਇਹ ਜ਼ਰੂਰਤ ਪੂਰੀ ਹੋ ਸਕੇ ਤੇ ਆਪਣੇ ਜਿਹੜੇ ਜ਼ਿਮੀਂਦਾਰਾਂ ਦਾ ਫਾਇਦਾ ਹੋ ਸਕੇ। ਵੀਰੇ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਵਾਗਤ ਹੈ ਵੀਰੇ, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।
ਹਾਂਜੀ, ਤੇ ਪਹਿਲਾਂ ਤਾਂ ਵੀਰੇ ਆਪਾਂ ਇਸ ਮੱਝ ਦੀ ਡਿਟੇਲ ਦੇ ਦਈਏ, ਤੇ ਤੁਸੀਂ ਪਹਿਲਾਂ ਆਪਣਾ ਨਾਂ ਦੱਸ ਦਿਓ ਜੀ, ਨਾਂ ਕੀ ਆ?
ਹਾਂਜੀ। ਨਾਂ ਵੀਰੇ ਮੇਰਾ ਹਰਿੰਦਰਪਾਲ ਸਿੰਘ ਆ, ਪਿੰਡ ਕੋਕਰੀ ਕਲਾਂ ਵਾ ਤੇ ਜ਼ਿਲ੍ਹਾ ਮੋਗਾ ਆਪਣਾ।
ਹਾਂਜੀ, ਠੀਕ ਹੈ ਜੀ, ਜ਼ਿਲ੍ਹਾ ਮੋਗਾ, ਪਿੰਡ ਕੋਕਰੀ ਕਲਾਂ ਤੋਂ ਇਹ ਜਿਹੜੀ ਵੀਡੀਓ ਬਣਾ ਰਹੇ ਆ ਸੱਜਣੋ ਆਪਾਂ।
ਹਾਂਜੀ ਹਾਂਜੀ।
ਤੇ ਵੀਰੇ ਇਹ ਜਿਹੜੀ ਆਪਣੀ ਮੱਝ ਹੈ ਇਹ ਆਪਣੀ ਘਰ ਦੀ ਹੋਈ ਆ?
ਇਹ ਬਾਈ ਘਰ ਦੀ ਆ ਆਪਣੀ, ਘਰੋਂ ਹੀ ਤਿਆਰ ਕੀਤੀ ਹੈ।
ਠੀਕ ਹੈ ਜੀ। ਕਿਹੜੇ ਸੂਏ ਵੀਰੇ ਹੁਣ ਇਹ?
ਤੀਜੇ ਸੂਏ ਆ ਬਾਈ।
ਤੀਜੇ ਸੂਏ ਹੈ ਨਾ ਜੀ। ਠੀਕ ਆ ਜੀ, ਤੀਜੇ ਸੂਏ ਇਹ ਮੱਝ। ਤੇ ਆਮ ਜੇ ਆਪਣੀ ਜਿਵੇਂ ਨੋਰਮਲ ਖੁਰਾਕ ਹੀ ਹੁੰਦੀ ਹੈ ਜ਼ਿਮੀਂਦਾਰਾਂ ਦੀ।
ਹਾਂ ਬਾਈ, ਆਪਣੇ ਘਰ ਦਾ ਹੀ ਦਾਣਾ, ਆਪਾਂ ਨਾਰਮਲ ਘਰੇ ਹੀ, ਕੋਈ ਆਪਾਂ ਵਾਧੂ ਨਹੀਂ ਆਪਾਂ ਕਦੇ ਪਾਈ ਉਹ।
ਹਾਂ ਠੀਕ ਆ ਜੀ। ਤੇ ਕਿੰਨਾ ਕੁ ਦੁੱਧ ਦਿੱਤਾ ਵੀਰੇ ਇਹਨੇ?
ਇਹਨੇ ਵੀਰੇ 12 ਕਿਲੋ ਦੁੱਧ ਆਪਾਂ ਨੂੰ ਪਿਛਲੇ ਸੂਏ ਦਿੱਤਾ ਵਾ।
ਠੀਕ ਹੈ ਜੀ,
ਹਾਂ, ਤੇ 6 ਮਹੀਨੇ ਮੱਝ ਦੁੱਧ ਚਵਾ ਜਾਂਦੀ ਆ।
ਠੀਕ ਆ ਜੀ।
ਹਾਂ, 6, ਕਿਉਂਕਿ ਆਪਣੀ ਘਰ ਦੀ ਖੁਰਾਕ ਆ, ਕੋਈ ਬਾਹਲੀ ਹੈ ਨਹੀਂ, ਹਨਾ।
ਹਾਂ ਸਹੀ ਗੱਲ ਆ, ਇਹ ਬਹੁਤ ਵਧੀਆ ਗੱਲ ਆ ਮਿੱਤਰੋ।
ਹਾਂ,
ਆਮ ਤੌਰ ਤੇ ਨਹੀਂ 12 ਕਿੱਲੋ ਵਾਲੀਆਂ ਨੂੰ ਵੀ ਆਪਣੇ ਕਈ ਸੱਜਣ ਮਿੱਤਰ 16 ਕਿੱਲੋ ਵਾਲੀਆਂ ਹੀ ਦੱਸਦੇ ਬਈ 14, 15, 16 ਦੇ ਤਾਂ, ਪਰ ਬਾਈ ਉਹਨਾਂ ਨੇ ਜਿਹੜਾ ਬਿਲਕੁਲ ਸੱਚ ਬੋਲਿਆ ਜੀ, 12 ਕਿੱਲੋ ਦੁੱਧ ਆ, ਤੀਜੇ ਸੂਏ ਆ। ਆਮ ਜੇ ਪਰਿਵਾਰ ਕੋਲੇ ਇਹ ਘਰੇ ਇਹ ਮੱਝ ਆ। ਤੇ ਬਾਈ ਹੁਣ ਗਾਂ ਇਹਦੇ ਕਿਹੜਾ ਸੀਮਨ ਲੱਗਿਆ ਉਹਦੇ ਬਾਰੇ ਕੋਈ ਜਾਣਕਾਰੀ ਹੈਗੀ ਹੈ?
ਹੁਣ ਇਹਦੇ ਬਾਈ ਮੰਨੀ ਉਹਦਾ ਸੀਮਨ ਲੱਗਾ ABC ਵੀਰਾਂ ਵਾਲੀ ਦਾ।
ਅਭਿਮਨੂ ਦਾ। ਚਲੋ ਵਧੀਆ ਸੀਮਨ ਲੱਗਿਆ ਹਨਾ।
ਹਾਂ ਠੀਕ ਆ।
ਗਾਂ ਜਿਹੜੀ ਆਊਗੀ ਕੁਆਲਿਟੀ ਉਹ ਚੰਗੀ ਹੀ ਆਊਗੀ, ਪਰ ਮੱਝ ਦਾ ਆਰਡਰ ਉਡਰ ਦੀ ਕੁਆਲਿਟੀ ਬਹੁਤ ਵਧੀਆ ਹੈ ਨਾ ਵੀਰੇ। ਥਣ ਥੁਣ ਬਹੁਤ ਚੰਗਾ ਲੱਗਿਆ।
ਹਾਂ ਹਾਂ ਬਾਈ, ਪੂਰੀ ਐਨ ਓਕੇ ਆ ਮੱਝ। ਹਾਂ, ਆਪਾਂ ਘਰੇ ਚੋਈ ਆ 2 ਸਾਲ ਹਨਾ, 2 ਸੂਏ ਸਮਝ ਲਾ ਹੁਣ ਪੂਰੀ, ਆਪਾਂ ਨੂੰ ਐ ਕੋਈ ਕੰਪਲੇਨ ਵਾਲੀ ਗੱਲ ਨਹੀਂ।
ਹਾਂ, ਥਣ ਥੁਣ ਬਹੁਤ ਚੰਗਾ। ਜਿਵੇਂ ਬਾਈ ਕਈ ਵਾਰੀ ਕਟਰੂ ਕੁਟਰੂ ਹਨਾ ਵੀ ਜਾਂ ਅੱਗੇ ਪਿੱਛੇ ਹੁੰਦਾ ਜਾਂ ਕਿਵੇਂ ਆ, ਵਧੀਆ ਮਿਲ ਪੈਂਦੀ ਉਵੇਂ?
ਨਹੀਂ ਨਹੀਂ ਬਾਈ, ਵਧੀਆ। ਹੁਣ ਇਹਦਾ ਜਦੋਂ ਪਿਛਲੀ ਵਾਰੀ ਸੀਗੇ ਇੱਥੇ ਆਪਣੇ ਘਰੇ ਪ੍ਰੋਗਰਾਮ ਸੀ, ਸਿਆਲ ਸੀਗੇ, ਮੱਝ ਕੱਟਾ ਸਾਂਭਿਆ ਨਹੀਂ ਗਿਆ ਸਾਥੋਂ।
ਹੂੰ। ਅੱਛਾ।
ਵੀ ਆਪਾਂ ਤੈਨੂੰ ਪਤਾ ਹੀ ਆ ਕੰਮ 'ਚ ਨਾ ਨਹੀਂ ਹੁੰਦਾ, ਤੇ ਇਹਦਾ ਜਾਣੀ ਕਿ ਮਰ ਗਿਆ ਨੇ, ਕੋਈ ਬਾਹਲਾ ਨਹੀਂ, ਐਵੇਂ ਇੱਕ ਅੱਧਾ ਡੰਗ ਤਾਂ ਪਸ਼ੂ ਕਰਦਾ ਹੀ ਕਰਦਾ ਵਾ, ਕੋਈ ਬਾਹਲਾ ਨਹੀਂ ਇਹ ਤੋਂ ਬਿਨਾਂ ਐਵੇਂ ਆਪਾਂ ਕਹਿ ਦਈਏ ਦਾਣਾ ਪਾ ਕੇ ਵਧੀਆ ਲੱਗੀ ਚੋਣ।
ਹਾਂ, ਕਰਦਾ
ਹਾਂ ਹਾਂ, ਚਾੜ ਤੇ ਸੌਖੀ ਮਿਲ ਪੈਂਦੀ ਆ।
ਦਾਣਾ ਪਾ ਕੇ ਦੀ ਚਾਟ ਤੇ ਹੀ ਮਿਲ ਪੈਂਦੀ ਹੈ ਕਟਰੂ। ਹਾਂ, ਤੇ ਮਿੱਤਰੋ ਇਹ ਵੱਡੀ ਗੱਲ ਆ ਹਨਾ, ਪਸ਼ੂ ਸੀਲ ਹੋਵੇ ਚਾਟ ਤੇ ਮਿਲ ਪੈਂਦਾ ਵਾ। ਤੇ ਬਾਈ ਹੁਣਾਂ ਨੇ ਜਿਹੜੀ ਵੀ ਗੱਲ ਕਹੀ ਆ ਤੇ ਉਹ ਤਕਰੀਬਨ ਬਾਈ ਹੁਣਾਂ ਨੇ ਸੱਚੀ ਗੱਲ ਦੱਸੀ ਆ। ਪਹਿਲਾਂ ਤਾਂ ਦੁੱਧ ਦਾ ਤੇ ਤੀਜੇ ਸੂਏ ਆ ਮੱਝ ਇਹ, ਦੇਖ ਲਓ ਤੁਸੀਂ। ਬਾਕੀ ਥਣ ਥੁਣ ਦੀ ਬਣਤਰ। ਤੇ ਬਾਈ ਜਿਵੇਂ ਚਲੋ ਮੱਝ ਵਧੀਆ ਚੰਗੀ ਸੰਭੀ ਹੋਈ ਆ, ਤੇ ਸੂਣ ਦੇ ਵਿੱਚ ਇਹਦੇ ਕਿੰਨੇ ਕੁ ਦਿਨ ਹਜੇ ਬਾਕੀ ਆ ਜੀ?
ਦਿਨ ਬਾਈ ਇਹਦੇ ਪੂਰੇ ਹੀ ਆ, ਐਵੇਂ ਕੋਈ 2-4 ਦਿਨ ਲੈ ਜੇ।
ਠੀਕ ਹੈ ਜੀ।
ਹਾਂ, ਉਹ ਇਹਦੇ ਦਿਨ ਬਸ ਪੂਰੇ ਹੀ ਆ।
ਹਾਂਜੀ, ਦਿਨ ਪੂਰੇ ਹੀ ਆ ਮਿੱਤਰੋ। ਤੇ ਐਵੇਂ ਬਾਈਆਂ ਦਾ 2-4 ਦਿਨ ਭਲਾਂ ਦੀ ਉੱਤੇ ਲੈ ਜੇ, ਕਿਉਂਕਿ ਮੱਝ ਸੌਖੀ ਆ, ਸੰਭੀ ਸੁੰਭੀ ਚੰਗੀ ਆ। ਤੇ ਬਾਕੀ ਇਹਦੇ ਸੂਣ ਦੇ ਜਿਹੜੇ ਦਿਨ ਉਹ ਪੂਰੇ ਹੋਏ ਗਈ ਆ। ਇਹਦਾ ਹੁਣ ਮੁੱਲ ਕੀ ਕਰਦੇ ਆ, ਇਹ ਦੱਸ ਦਿਓ ਆਪਣੇ ਦਰਸ਼ਕਾਂ ਨੂੰ।
ਮੁੱਲ ਬਾਈ ਆਪਾਂ ਲੱਖ ਰੁਪਈਆ
ਮਾਣ ਤਾਣ ਤਾਂ ਕਰ ਦੋਗੇ ਆਪਣੇ ਦਰਸ਼ਕਾਂ ਦਾ?
ਮਾਣ ਤਾਣ ਕਰਦੇ।
ਠੀਕ ਆ ਵੀਰੇ, ਲੱਖ ਰੁਪਈਆ ਮਿੱਤਰੋ ਇਸ ਜਿਹੜੀ ਮੱਝ ਦਾ ਬਾਈ ਹੁਣੀ ਕਹਿੰਦੇ ਵੀ ਆਪਾਂ ਮੁੱਲ ਕਰਦੇ ਆ, ਮਾਣ ਤਾਣ ਵੀ ਤੁਹਾਡਾ ਪੂਰਾ ਕੀਤਾ ਜਾਊਗਾ।
ਹਾਂ, ਮਾਣ ਤਾਣ ਜ਼ਰੂਰ ਕੀਤਾ ਜਾਊ।
ਹਾਂਜੀ, ਤੇ ਵੀਰੇ ਫੋਨ ਨੰਬਰ, ਪਿੰਡ ਦੀ ਪੂਰੀ ਪ੍ਰੋਪਰ ਲੋਕੇਸ਼ਨ ਜਿਹੜੀ ਉਹ ਦੱਸ ਦਿਓ ਇੱਕ ਵਾਰੀ।
ਫੋਨ ਨੰਬਰ ਬਾਈ ਹੈਗਾ 73554 71917 ਤੇ ਕੋਕਰੀ ਬੁੱਟਰਾਂ ਵਾਲਾ ਚੌਂਕ ਬਾਈ ਦਾ, ਉਹਦੇ ਕੋਲ ਹੀ ਆਪਣਾ ਘਰ, ਆ ਕੇ ਫੋਨ ਕਰ ਸਕਦੇ ਹੋ।
ਹਾਂਜੀ ਹਾਂਜੀ, ਹਾਂਜੀ, ਠੀਕ ਹੈ ਜੀ, ਜ਼ਿਲ੍ਹਾ ਮੋਗਾ ਪੈਂਦਾ ਮਿੱਤਰੋ, ਕੋਕਰੀ ਵੱਡੀ ਕੋਕਰੀ ਹੈ, ਕੋਕਰੀ ਕਲਾਂ।
ਜ਼ਿਲ੍ਹਾ ਮੋਗਾ ਬਈ ਆਪਣਾ, ਪਿੰਡ ਕੋਕਰੀ ਕਲਾਂ।
ਠੀਕ ਹੈ ਜੀ, ਕੋਕਰੀ ਬੁੱਟਰਾਂ ਵਾਲੇ ਚੌਂਕ 'ਚ ਆ ਕੇ ਵੀਰ ਨੂੰ ਫੋਨ ਕਰ ਲਿਓ ਤੇ ਜਿਹੜਾ ਤੁਹਾਡਾ ਸੌਦਾ ਜਿੱਥੇ ਵੀ ਰਲਦਾ ਹੋਇਆ ਤੁਸੀਂ ਰਲਾ ਸਕਦੇ ਹੋ। ਬਾਈ ਹੁਣੀ ਕਹਿੰਦੇ ਮਾਣ ਤਾਣ ਆਪਾਂ ਪੂਰਾ ਕਰ ਦਾਂਗੇ। ਤੇ ਜਿਉਂਦੇ ਵਸਦੇ ਰਹੋ ਮਿੱਤਰੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬਾਈ ਹੁਣਾਂ ਨੇ ਜਿਹੜਾ ਰੇਟ ਵੀਡੀਓ ਦੇ ਵਿੱਚ ਆਪਾਂ ਨੂੰ ਕਰਤਾ ਵਾ, ਤੇ ਤੀਜੇ ਸੂਏ ਇਹ ਮੱਝ ਆ, ਗਾਂ ਦੇ ਅਭਿਮਨੂ ਦਾ ਸੀਮਨ ਲੱਗਿਆ ਹੋਇਆ। ਤੇ ਕਮੈਂਟ ਕਰਕੇ ਜਰੂਰ ਦੱਸਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।